ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡੇਲੀ ਵੇਜ ਕੰਟਰੈਕਟ 525 ਕਰਮਚਾਰੀਆਂ ਵੱਲੋਂ ਆਪਣੀਆਂ ਲੰਮੇ ਸਮੇਂ ਤੋਂ ਰੈਗੂਲਰ ਕਰਨ ਸੰਬੰਧੀ ਚੱਲਦੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਅਤੇ ਬੋਰਡ ਮੈਨੇਜਮੈਂਟ ਦੇ ਵਿਰੁੱਧ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਰੈਲੀ ਕਰਕੇ ਵੀ ਰੋਸ ਮਾਰਚ ਕੱਢਿਆ ਗਿਆ ਹੈ।
ਰਾਜਪਾਲ ਕੌਰ।
ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ, ਇਹਦਾ ਮੇਨ ਕਾਰਨ
ਮੇਨ ਕਾਰਨ ਸਰ ਇਹ ਹੈ ਜੀ, ਸਾਡੀਆਂ ਤਨਖਾਹਾਂ ਬਹੁਤ ਥੋੜ੍ਹੀਆਂ। ਇੱਕ ਸਰਕਾਰ ਨੇ ਨੋਟੀਫਿਕੇਸ਼ਨ ਲਾਗੂ ਕੀਤਾ ਸੀ 10 ਸਾਲਾਂ, ਜਦ ਕਿ ਅਸੀਂ ਸਾਰੇ 525 ਕਾਮੇ ਉਸ ਨੋਟੀਫਿਕੇਸ਼ਨ ਦੇ ਵਿੱਚ ਆਉਂਦੇ ਹਾਂ। ਉਹ ਨੋਟੀਫਿਕੇਸ਼ਨ ਸਾਡੇ ਤੇ ਲਾਗੂ ਨਹੀਂ ਕੀਤਾ ਗਿਆ। ਅਸੀਂ ਬਹੁਤ ਥੋੜ੍ਹੀਆਂ ਤਨਖਾਹਾਂ ਦੇ ਵਿੱਚ ਕੰਮ ਕਰ ਰਹੇ ਹਾਂ। ਜਿੰਨੀ ਕੁ ਸਾਨੂੰ ਤਨਖਾਹ ਮਿਲਦੀ ਹੈ ਨਾ, ਇਹ ਜਿਹੜੀ ਸਕੱਤਰ ਦੇ ਘਰੇ ਮੇਡ ਕੰਮ ਕਰਦੀ ਹੈ, ਉਨੀ ਕੁ ਤਨਖਾਹ ਉਹ ਲੈ ਲੈਂਦੀ ਹੈ। ਆ ਮੇਰਾ ਬਾਈ ਖੜਾ ਹੈ ਪਰਵਿੰਦਰ ਸਿੰਘ ਖੰਗੂੜਾ, ਰਿਸ਼ਤੇਦਾਰ ਹੈ ਮੇਰਾ, ਇਹਦੇ ਵੀ ਘਰੇ ਮੇਡ ਹੋਊਗੀ, ਇੰਨੀ ਤਨਖਾਹ ਉਹ ਵੀ ਲੈ ਜਾਂਦੀ ਹੈ। ਅਸੀਂ ਬਹੁਤ ਥੋੜ੍ਹੀਆਂ ਸੈਲਰੀਆਂ ਤੇ ਇੱਥੇ ਕੰਮ ਕਰਦੇ ਹਾਂ। ਅਸੀਂ ਬੋਰਡ ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਪੂਰੀ ਸੈਲਰੀ ਦੇ ਕੇ ਰੈਗੂਲਰ ਕਰਕੇ ਹੀ ਸਾਨੂੰ ਹੁਣ ਸਾਡਾ ਧਰਨਾ ਚੁਕਾਇਆ ਜਾਵੇ, ਨਹੀਂ ਸਾਡਾ ਇਹ ਧਰਨਾ ਲਗਾਤਾਰ ਚੱਲੇਗਾ।
ਸਰਕਾਰ ਆਪਣੀ ਮੰਗਾਂ ਨਹੀਂ ਮੰਨਦੀ ਤਾਂ ਉਸ ਤੋਂ ਬਾਅਦ ਆਪਣਾ ਰੁਪਰੇਖਾ ਕੀ ਹੈ?
ਸਰ, ਫਿਲਹਾਲ ਤਾਂ ਅਸੀਂ ਇਹ ਬੋਰਡ ਮੈਨੇਜਮੈਂਟ ਦੇ ਖਿਲਾਫ ਲਾਇਆ ਹੈ, ਫਿਰ 17 ਚ ਜਾਵਾਂਗੇ ਅਸੀਂ, ਫਿਰ ਸਰਕਾਰ ਦੇ ਖਿਲਾਫ ਲਾਵਾਂਗੇ। ਹੁਣ ਅਸੀਂ ਬੋਰਡ ਮੈਨੇਜਮੈਂਟ ਨੂੰ ਹੀ ਅਪੀਲ ਕਰ ਰਹੇ ਹਾਂ ਇਹ ਸਾਡੀ।
ਇਸ ਤੋਂ ਪਹਿਲਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਰਾਬਤਾ ਹੋਇਆ ਤੁਹਾਡਾ ਇਸ ਸੰਬੰਧੀ?
ਬਿਲਕੁਲ ਹੋਇਆ ਜੀ, ਸਰਕਾਰ ਆਨਾਕਾਨੀ ਕਰ ਗਈ, ਜਦ ਕਿ 525 ਕਾਮਿਆਂ ਦਾ ਨਾਮ ਨੋਟੀਫਿਕੇਸ਼ਨ ਦੇ ਵਿੱਚ ਸਰਕਾਰ ਨੇ ਪਾਇਆ ਸੀ ਤੇ ਫਿਰ ਉੱਥੋਂ ਲਾਗੂ ਕਰਕੇ ਹੁਣ ਉਹਨਾਂ ਦਾ ਇਹ ਹੈ ਵੀ ਤੁਸੀਂ ਬੋਰਡ ਤੋਂ ਲਾਗੂ ਕਰਵਾਓ। ਅਸੀਂ ਤਾਂ ਅਡਾਪਟ ਇਹਨਾਂ ਨੇ ਕਰ ਲਿਆ ਪਰ ਲਾਗੂ ਨਹੀਂ ਕੀਤਾ ਸਾਡੇ ਤੇ।
ਦੇਖੋ, ਸਾਡੇ ਪੰਜਾਬ ਸਕੂਲ ਸਿੱਖਿਆ ਵਿੱਚ 525 ਦੇ ਕਰੀਬ ਦਿਹਾੜੀਦਾਰ, ਜਿਹਨੂੰ ਡੇਲੀ ਵੇਜਰ ਕਹਿੰਦੇ ਨੇ, ਉਹ ਕੰਮ ਕਰ ਰਹੇ ਨੇ ਪਿਛਲੇ 15-20 ਸਾਲਾਂ ਤੋਂ। ਸੋ ਉਹਨਾਂ ਦੀ ਮੰਗ ਸੀ ਵੀ ਸਾਨੂੰ ਜਿਵੇਂ ਟੀਚਰ ਰੈਗੂਲਰ ਕਰੇ ਨੇ 12,000 ਪੰਜਾਬ ਸਰਕਾਰ ਨੇ, ਉਹਨਾਂ ਦੇ ਤਰਜ਼ ਤੇ ਸਾਡੀਆਂ ਸੇਵਾਵਾਂ ਵੀ ਰੈਗੂਲਰ ਕੀਤੀਆਂ ਜਾਣ। ਇਹ ਤੋਂ ਬਿਨਾਂ ਸਾਡੇ 94 ਕੰਟਰੈਕਟ ਬੇਸ ਮੁਲਾਜ਼ਮ ਨੇ, ਉਹਨਾਂ ਦੀ ਵੀ ਮੰਗ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ। ਸੋ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਹੁਣ ਰੈਗੂਲਰ ਕਰਨ ਦਾ, ਉਹ ਨੋਟੀਫਿਕੇਸ਼ਨ ਦੇ ਵਿੱਚ ਇਹ ਕਵਰ ਨਹੀਂ ਹੋ ਰਹੇ, ਟੈਕਨੀਕਲ ਪ੍ਰੋਬਲਮ ਨੇ। ਸੋ ਅਸੀਂ ਸਪੈਸ਼ਲ ਤੌਰ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਬੋਰਡ ਦੇ ਡੇਲੀ ਵੇਜਰ ਤੇ ਕੰਟਰੈਕਟ ਮੁਲਾਜ਼ਮਾਂ ਲਈ ਇੱਕ ਵੱਖਰਾ ਨੋਟੀਫਿਕੇਸ਼ਨ ਕਰਕੇ ਇਹਨਾਂ ਦੀਆਂ ਸੇਵਾਵਾਂ ਰੈਗੂਲਰ ਕਰੋ, ਤਾਂ ਜਿਹੜਾ ਬੋਰਡ ਦਾ ਕੰਮ ਆ ਸੁਚੱਜੇ ਢੰਗ ਨਾਲ ਸਾਡਾ ਚੱਲ ਸਕੇ।
ਇਸ ਤੋਂ ਪਹਿਲਾਂ ਸਰਕਾਰ ਨਾਲ ਕੋਈ ਰਾਬਤਾ ਹੋਇਆ ਇਸ ਸੰਬੰਧੀ ਆਪਣਾ?
ਕਾਫੀ ਵਾਰ ਹੋਇਆ ਜੀ। ਇਹ ਜਨਰਲ ਸਕੱਤਰ ਨੇ ਡੇਲੀ ਵੇਜ ਯੂਨੀਅਨ ਦੇ, ਇਹ ਸਿੱਖਿਆ ਮੰਤਰੀ ਨੂੰ ਮਿਲੇ ਨੇ, ਲਿਖਤੀ ਤੌਰ ਤੇ ਹੀ ਭੇਜਿਆ। ਅਸੀਂ ਵੀ ਵੱਖ-ਵੱਖ ਮੀਟਿੰਗਾਂ 'ਚ ਇਹ ਸਾਰੀ ਗੱਲ ਧਿਆਨ 'ਚ ਲਿਆਂਦੀ ਹੈ ਸਰਕਾਰ ਦੇ। ਸੋ ਲੱਗੇ ਹੋਏ ਹਾਂ ਅਸੀਂ ਆਪਣੇ ਵੱਲੋਂ। ਬਾਕੀ ਅੱਜ ਇਹਨਾਂ ਦਾ ਰਲ ਕੇ ਇੱਕ ਧਰਨਾ ਸੀਗਾ, ਇਹਦੇ ਵਿੱਚ ਸਾਡੇ ਰੈਗੂਲਰ ਕਰਮਚਾਰੀਆਂ ਨੇ ਸ਼ਮੂਲੀਅਤ ਕੀਤੀ ਹੈ, ਕੰਟਰੈਕਟ ਨੇ, ਸਭ ਨੇ। ਸਾਡੀ ਸਾਂਝੀ ਮੰਗ ਆ, ਅਸੀਂ ਵੀ ਚਾਹੁੰਦੇ ਰੈਗੂਲਰ ਯੂਨੀਅਨ ਵੱਲੋਂ ਕਿ ਇਹਨਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ।
ਕਿੰਨੇ ਕੁ ਮੈਂਬਰ ਜਿਹੜੇ ਇਸ ਪ੍ਰਭਾਵਿਤ ਨੇ ਇਸ ਸੰਬੰਧੀ?
ਡੇਲੀ ਵੇਜਰ ਸਾਡੇ 525 ਦੇ ਕਰੀਬ ਨੇ ਤੇ ਕੰਟਰੈਕਟ ਦੇ 94 ਬੰਦੇ ਨੇ ਸਾਡੇ।
ਇਕੱਲੇ ਮੋਹਾਲੀ ਦੇ ਨੇ ਜਾਂ ਪੂਰੇ ਪੰਜਾਬ ਦੇ ਨੇ?
ਇਹ ਸਾਰੇ ਪੰਜਾਬ ਦੇ ਵਿੱਚ ਮੁੱਖ ਦਫ਼ਤਰ 'ਚ ਵੀ ਕੰਮ ਕਰ ਰਹੇ ਨੇ, ਸਾਡੇ 11 ਆਦਰਸ਼ ਸਕੂਲ ਨੇ, ਉਹਨਾਂ ਦੇ ਵਿੱਚ ਵੀ ਕੰਮ ਕਰ ਰਹੇ ਨੇ। ਇਹ ਤੋਂ ਇਲਾਵਾ ਸਾਡੇ ਖੇਤਰੀ ਦਫ਼ਤਰ ਨੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ, ਉੱਥੇ ਵੀ ਸਾਡੇ ਇਹ ਮੁਲਾਜ਼ਮ ਕੰਮ ਕਰ ਰਹੇ ਨੇ।
ਜੇਕਰ ਗੱਲ ਕੀਤੀ ਜਾਵੇ ਸੈਲਰੀ ਦੀ ਤਾਂ ਸੈਲਰੀ
ਇਹਨਾਂ ਦਾ ਡੇਲੀ ਵੇਜ਼ਰਾਂ ਤੇ ਜੋ ਡੀਸੀ ਰੇਟ ਆ, ਉਹ ਇਹਨੂੰ ਸੈਲਰੀ ਮਿਲਦੀ ਆ, ਬੜੀ ਘੱਟ ਸੈਲਰੀ ਆ, 7-8 ਹਜ਼ਾਰ ਨਿਗੁਣੀ ਜਿਹੀ ਤਨਖਾਹ, ਜਿਹਦੇ ਨਾਲ ਗੁਜ਼ਾਰਾ ਅੱਜ ਦੀ ਮਹਿੰਗਾਈ ਦੇ ਵਿੱਚ ਨਹੀਂ ਹੋ ਰਿਹਾ। ਬਾਕੀ ਇਹ ਜਿਹੜੇ ਡੇਲੀ ਵੇਜ਼ਰ ਸਾਡੇ ਕਰਮਚਾਰੀ ਨੇ, ਇਹ ਬਹੁਤ ਜੀ ਤੋੜ ਮਿਹਨਤ ਕਰਦੇ ਨੇ, ਰੈਗੂਲਰ ਮੁਲਾਜ਼ਮ ਦੇ ਬਰਾਬਰ ਕੰਮ ਕਰਦੇ ਨੇ। ਸੋ ਸਾਡੀ ਵੀ ਇਹਨਾਂ ਲਈ ਹਮਦਰਦੀ ਆ, ਸਰਕਾਰ ਨੂੰ ਅਪੀਲ ਆ ਕਿ ਇਹਨਾਂ ਦੀਆਂ ਸੇਵਾਵਾਂ ਸਾਡੇ ਵਾਂਗ ਰੈਗੂਲਰ ਕੀਤੀਆਂ ਜਾਣ।
ਜੇਕਰ ਸਰਕਾਰ ਆਪਣੀ ਮੰਗਾਂ ਨਹੀਂ ਮੰਨਦੀ ਤਾਂ ਇਸ ਤੋਂ ਅਗਲਾ
ਦੇਖੋ ਜੀ, ਅੱਜ ਐਮਐਲਏ ਕੁਲਵੰਤ ਦੀ ਕੋਠੀ ਦੇ ਕੋਲੇ ਮੰਗ ਪੱਤਰ ਦੇਣ ਜਾ ਰਹੇ ਹਾਂ। ਇਹਨਾਂ ਨੇ ਕੋਈ ਕਾਰਵਾਈ ਕਰੀ ਠੀਕ ਹੈ, ਨਹੀਂ ਅਗਲਾ ਐਕਸ਼ਨ ਜੋ ਡੇਲੀ ਵੇਜ ਯੂਨੀਅਨ ਨੂੰ ਲਿਖੂਗੀ, ਅਸੀਂ ਰੈਗੂਲਰ ਯੂਨੀਅਨ ਦੇ ਨਾਲ ਖੜੇ ਹਾਂ। ਜੋ ਇਹਨਾਂ ਦਾ ਐਕਸ਼ਨ ਹੋਊਗਾ, ਅਸੀਂ ਸ਼ਮੂਲੀਅਤ ਕਰਾਂਗੇ ਉਹਦੇ ਵਿੱਚ।